ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਜਦੋਂ ਵੀ ਆਪਣੇ ਪਸ਼ੂਆਂ ਦੇ ਵਾਸਤੇ ਫੀਡ ਤਿਆਰ ਕਰਾਉਂਦੇ ਹਾਂ ਤਾਂ ਚੰਗੀ ਤੋਂ ਚੰਗੀ ਫੀਡ ਤਿਆਰ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਆਪਾਂ ਫੀਡ ਦੇ ਵਿੱਚ ਐਡ ਕਰਾਉਂਦੇ ਹਾਂ। ਕਈ ਕਿਸਮ ਦਾ ਅਨਾਜ, ਦੋ ਤਿੰਨ ਕਿਸਮ ਦੀਆਂ ਖਲਾਂ, ਚੋਕਰ, ਮਿਨਰਲ ਮਿਕਸਚਰ, ਹੋਰ ਵੀ ਕਈ ਤਰ੍ਹਾਂ ਦੇ ਪ੍ਰੋਡਕਟ ਜ਼ਿਮੀਂਦਾਰ ਫੀਡ ਦੇ ਵਿੱਚ ਐਡ ਕਰਾਉਂਦੇ ਨੇ। 35-40 ਰੁਪਏ ਕਿਲੋ ਤੱਕ ਦਾ ਖਰਚਾ ਵੀ ਫੀਡ ਦੇ ਉੱਤੇ ਕਰ ਦਿੰਦੇ ਨੇ। ਪਰ ਉਹਦੇ ਵਿੱਚ ਇੱਕ ਬਹੁਤ ਜ਼ਿਆਦਾ ਜ਼ਰੂਰੀ ਪਾਊਡਰ ਹੁੰਦਾ ਜਿਹੜਾ ਫੀਡ ਦੇ ਵਿੱਚ ਆਪਾਂ ਨੂੰ ਪਾਉਣਾ ਚਾਹੀਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜਿਹੜੇ ਆਪਣੇ ਡੇਅਰੀ ਫਾਰਮਰ ਵੱਡੀ ਪੱਧਰ 'ਤੇ ਕੰਮ ਕਰਦੇ ਨੇ ਜਾਂ ਡੂੰਘੀ ਸੋਝੀ ਰੱਖਦੇ ਨੇ, ਜ਼ਿਆਦਾ ਜਾਣਕਾਰੀ ਰੱਖਦੇ ਨੇ, ਉਹ ਤਾਂ ਇਹ ਪਾਊਡਰ ਜ਼ਿਮੀਂਦਾਰ ਵਰਤਦੇ ਨੇ। ਪਰ ਆਮ ਜ਼ਿਮੀਂਦਾਰ ਇਹ ਪਾਊਡਰ ਦੇ ਬਾਰੇ ਜਾਣਕਾਰੀ ਨਹੀਂ ਰੱਖਦੇ, ਉਹ ਇਹਨੂੰ ਨਹੀਂ ਵਰਤਦੇ। ਇਹ ਪਾਊਡਰ ਦਾ ਕੀ ਕੰਮ ਹੈ, ਕਿੰਨੀ ਕੁ ਮਾਤਰਾ ਦੇ ਵਿੱਚ ਪਾਉਣਾ ਹੈ, ਜੇ ਆਪਾਂ ਇਹ ਨਹੀਂ ਵਰਤਦੇ ਤਾਂ ਕੀ ਨੁਕਸਾਨ ਨੇ, ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਇਹ ਜਿਹੜਾ ਪਾਊਡਰ ਹੈ ਇਹ ਹੈਗਾ ਟੌਕਸਨ ਬਾਈਂਡਰ। ਇਹ ਬਹੁਤ ਜ਼ਿਆਦਾ ਜ਼ਰੂਰੀ ਪਾਊਡਰ ਹੈ। ਇਹਦਾ ਜਿਹੜਾ ਮੇਨ ਕੰਮ ਹੈ, ਪਸ਼ੂ ਦੇ ਸਰੀਰ ਦੇ ਅੰਦਰ ਕਿਸੇ ਵੀ ਤਰੀਕੇ ਉੱਲੀ ਜਿਹੜੀ ਚਲੀ ਜਾਂਦੀ ਹੈ, ਉੱਲੀ ਨੂੰ ਇਹ ਬਾਈਂਡ ਕਰਕੇ ਬਾਹਰ ਕੱਢ ਦਿੰਦਾ, ਕਿਉਂਕਿ ਉੱਲੀ ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ। ਵੱਡੀ ਪੱਧਰ 'ਤੇ ਨੁਕਸਾਨ ਉੱਲੀ ਦੀ ਵਜ੍ਹਾ ਦੇ ਨਾਲ ਹੀ ਪਸ਼ੂਆਂ ਦਾ ਹੁੰਦਾ। ਹੁਣ ਉੱਲੀ ਪਸ਼ੂ ਦੇ ਸਰੀਰ 'ਚ ਜਾਂਦੀ ਕਿਵੇਂ ਆ, ਇਹਦੇ ਬਾਰੇ ਪਹਿਲਾਂ ਆਪਾਂ ਸਮਝ ਲੈਂਦੇ ਹਾਂ। ਦੇਖੋ, ਜਿਹੜੀ ਪਸ਼ੂ ਖੁਰਾਕ ਆਪਾਂ ਬਣਾਉਂਦੇ ਹਾਂ, ਹੁਣ ਮੱਕੀ ਆ, ਮੱਕੀ ਦੇ ਵਿੱਚ ਕਈ ਵਾਰੀ ਸਿੱਲ ਹੁੰਦੀ ਹੈ ਨਾ, ਬਹੁਤ ਜ਼ਿਆਦਾ ਉੱਲੀ ਉਹਦੇ 'ਚ ਬਣ ਜਾਂਦੀ ਆ। ਆਪਾਂ ਕਿਸੇ ਫੀਡ ਫੈਕਟਰੀ ਤੋਂ ਫੀਡ ਬਣਾਉਣ ਗਏ, ਉੱਥੋਂ ਹੀ ਆਪਾਂ ਮੱਕੀ ਖਰੀਦ ਲਈ ਅਤੇ ਉਹਨਾਂ ਨੇ ਦਰੜ ਕੀਤੀ ਹੋਈ ਮੱਕੀ ਹੁੰਦੀ ਆ, ਉਹਦੇ ਵਿੱਚ ਉੱਲੀ ਹੁੰਦੀ ਹੈ ਅਤੇ ਉਹ ਆਪਣੀ ਫੀਡ ਦੇ ਵਿੱਚ ਆ ਗਈ। ਇਸੇ ਤਰ੍ਹਾਂ ਖਲਾਂ ਦੇ ਵਿੱਚ ਵੀ ਉੱਲੀ ਲੱਗੀ ਹੁੰਦੀ ਆ, ਉਹ ਆਪਣੇ ਪਸ਼ੂ ਦੇ ਸਰੀਰ ਦੇ ਅੰਦਰ ਚਲੀ ਜਾਣੀ ਆ। ਅਤੇ ਅਚਾਰ ਦੀ ਵਜ੍ਹਾ ਦੇ ਨਾਲ ਬਹੁਤ ਜ਼ਿਆਦਾ ਉੱਲੀ ਜਿਹੜੀ ਪਸ਼ੂ ਦੇ ਸਰੀਰ ਦੇ ਅੰਦਰ ਜਾਂਦੀ ਆ, ਬਹੁਤ ਵੱਡੀ ਪੱਧਰ 'ਤੇ ਨੁਕਸਾਨ ਕਰਦੀ ਆ। ਸੋ ਜਦੋਂ ਇਹ ਹੌਲੀ ਹੌਲੀ ਪਸ਼ੂ ਦੇ ਸਰੀਰ 'ਚ ਜਾਂਦੀ ਆ, ਪਸ਼ੂ ਖਾਣਾ ਘੱਟ ਕਰ ਦਿੰਦੇ ਨੇ, ਕਿਉਂਕਿ ਪਹਿਲਾਂ ਇਹ ਮਿਹਦੇ 'ਤੇ ਇਫੈਕਟ ਕਰਦੀ ਆ। ਜਦੋਂ ਪਸ਼ੂ ਕੋਈ ਖੁਰਾਕ ਖਾਂਦਾ, ਚਾਹੇ ਆਪਣਾ ਅਚਾਰ ਵਾਲਾ ਆਪਾਂ ਉਹਨੂੰ ਪਾਉਂਦੇ ਹਾਂ ਜਾਂ ਉਹਨੂੰ ਆਪਾਂ ਫੀਡ ਵਗੈਰਾ ਦਿੰਦੇ ਹਾਂ, ਪਸ਼ੂ ਦੇ ਸਰੀਰ 'ਚ ਜਾਂਦੀ ਆ, ਮਿਹਦੇ 'ਚ ਚਲੀ ਗਈ, ਮਿਹਦੇ ਦੇ ਵਿੱਚ ਹੌਲੀ ਹੌਲੀ ਜਿਹੜੇ ਜ਼ਹਿਰੀਲੇ ਪਦਾਰਥ ਇਕੱਠੇ ਹੋ ਜਾਂਦੇ ਨੇ ਅਤੇ ਪਸ਼ੂ ਖਾਣਾ ਬੰਦ ਕਰ ਦਿੰਦਾ। ਉਹੀ ਅੱਗੇ ਜਾ ਕੇ ਆਂਤ ਦੇ ਵਿੱਚ ਚਲੀ ਜਾਂਦੀ ਆ ਉੱਲੀ, ਪੂਰੇ ਪੇਟ ਦੇ ਵਿੱਚ ਗੜਬੜ ਕਰ ਦਿੰਦੀ ਆ। ਉਸ ਤੋਂ ਬਾਅਦ ਖੂਨ 'ਚ ਚਲੀ ਗਈ ਤਾਂ ਪੂਰੇ ਸਰੀਰ ਦੇ ਵਿੱਚ ਉੱਲੀ ਘੁੰਮ ਜਾਂਦੀ ਆ। ਥਣਾਂ ਦੀਆਂ ਬਿਮਾਰੀਆਂ ਉੱਲੀ ਦੀ ਵਜ੍ਹਾ ਨਾਲ ਹੋ ਜਾਂਦੀਆਂ ਨੇ, ਪਸ਼ੂ ਗੱਭਣ ਨਹੀਂ ਰਹਿੰਦੇ, ਸਭ ਤੋਂ ਵੱਡੀ ਪ੍ਰੋਬਲਮ, ਕਿਉਂਕਿ ਜਦੋਂ ਪਸ਼ੂ ਦੀ ਬੱਚੇਦਾਨੀ ਤੱਕ ਉੱਲੀ ਦਾ ਇਫੈਕਟ ਚੜ੍ਹ ਜਾਂਦਾ ਨਾ, ਪਸ਼ੂ ਫਿਰ ਗੱਭਣ ਨਹੀਂ ਰਹਿੰਦੇ। ਉਹਦੀ ਵਜ੍ਹਾ ਦੇ ਨਾਲ, ਇਹ ਸਾਰਾ ਉੱਲੀ ਦੀ ਵਜ੍ਹਾ ਦੇ ਨਾਲ ਹੁੰਦਾ। ਦੁੱਧ ਘਟੂਗਾ, ਕਿਉਂਕਿ ਜਦੋਂ ਪਸ਼ੂ ਖਾਣਾ ਪੀਣਾ ਛੱਡਦਾ, ਉਹਦਾ ਇਫੈਕਟ ਦੁੱਧ ਤੇ ਆਉਣਾ ਹੀ ਆਉਣਾ। ਸੋ ਉੱਲੀ ਦੀ ਵਜ੍ਹਾ ਨਾਲ ਹੀ ਇਹ ਸਾਰੀਆਂ ਪ੍ਰੋਬਲਮ ਆਉਂਦੀਆਂ ਨੇ, ਪਸ਼ੂ ਗੱਭਣ ਨਹੀਂ ਰਹਿੰਦੇ, ਦੁੱਧ ਘਟਦਾ, ਥਨੈਲਾ ਰੋਗ ਇਹਦੀ ਵਜ੍ਹਾ ਦੇ ਨਾਲ ਹੋ ਜਾਂਦਾ। ਸੋ ਇਹ ਤੋਂ ਬਚਾਅ ਦੇ ਵਾਸਤੇ ਆਪਣੇ ਕੋਲੇ ਬਹੁਤ ਵਧੀਆ ਤਰੀਕਾ ਪਾਊਡਰ ਦਾ ਹੁੰਦਾ। ਸੋ ਟੌਕਸਨ ਬਾਈਂਡਰ ਪਾਊਡਰ ਹੈ, ਉਹ ਤੁਸੀਂ ਖੁਰਾਕ ਦੇ ਵਿੱਚ ਉਹਨੂੰ ਦੇਣਾ ਸ਼ੁਰੂ ਕਰ ਦਿਓ। ਉਹਦੀ ਜਿਹੜੀ ਡੋਜ਼ ਕੋਈ ਬਾਹਲੀ ਜ਼ਿਆਦਾ ਨਹੀਂ ਹੈਗੀ। ਜੇ ਤੁਸੀਂ ਐਸੇ ਤਰ੍ਹਾਂ ਹੀ ਖੁਰਾਕ ਦੇ ਵਿੱਚ ਰਲਾਉਣਾ ਤਾਂ 200 ਤੋਂ ਲੈ ਕੇ 250 ਗ੍ਰਾਮ ਹੀ ਵਾਧੂ ਹੈ ਇੱਕ ਕੁਆਂਟਲ ਦੇ ਵਿੱਚ। ਵੱਖ-ਵੱਖ ਕੰਪਨੀਆਂ ਦੀ ਅਲੱਗ-ਅਲੱਗ ਡੋਜ਼ ਹੈਗੀ ਆ, ਕਿਉਂਕਿ ਕੰਪਨੀਆਂ ਨੇ ਅਲੱਗ-ਅਲੱਗ ਡੋਜ਼ ਦੇ ਉਹ ਜਿਹੜੇ ਟੌਕਸਨ ਬਾਈਂਡਰ ਬਣਾਏ ਹੋਏ ਨੇ ਬਾਜ਼ਾਰ ਦੇ ਵਿੱਚੋਂ, ਟੌਕਸਨ ਬਾਈਂਡਰ ਕਹਿ ਕੇ ਹੀ ਆਪਾਂ ਇਹ ਲੈ ਲੈਣਾ। ਜੇ ਇਹਨੂੰ ਵੈਸੇ ਊਂ ਆਪਾਂ ਦਿੰਦੇ ਹਾਂ ਕਿਸੇ ਦਾਣੇ ਦੇ ਨਾਲ ਤਾਂ 25 ਤੋਂ 30 ਕੁ ਗ੍ਰਾਮ ਵਾਧੂ ਹੈ ਇਹਦੀ ਡੋਜ਼, ਨਹੀਂ ਤਾਂ ਇੱਕ ਕੁਆਂਟਲ ਦੇ ਵਿੱਚ 200 ਤੋਂ 250 ਗ੍ਰਾਮ ਤੁਸੀਂ ਟੌਕਸਨ ਬਾਈਂਡਰ ਰਲਾ ਦਿਓ, ਇਸ ਤਰ੍ਹਾਂ ਦੀ ਇਹ ਪ੍ਰੋਬਲਮ ਨਹੀਂ ਆਉਂਦੀ। ਕਿਉਂਕਿ ਟੌਕਸਨ ਬਾਈਂਡਰ ਜਿਹੜਾ ਕੰਮ ਕਰਦਾ, ਜਿੰਨੇ ਵਿਸ਼ੀਲੇ ਮਤਲਬ ਜ਼ਹਿਰ ਵਾਲੇ ਪਦਾਰਥ ਉਹਦੇ ਅੰਦਰ ਇਕੱਠੇ ਹੋ ਜਾਂਦਾ, ਉਹਨਾਂ ਨੂੰ ਬੰਨ੍ਹ ਕੇ ਬਾਹਰ ਕੱਢ ਦਿੰਦਾ। ਇਸੇ ਕਰਕੇ ਇਹਨੂੰ ਟੌਕਸਨ ਬਾਈਂਡਰ ਇਹਦਾ ਨਾਮ ਰੱਖਿਆ ਗਿਆ। ਅਤੇ ਇਹ ਜਿਹੜਾ ਆਪਾਂ ਜਿਹੜਾ ਇਹਨੂੰ ਇਹ ਖਵਾਉਣਾ, ਇਹਦੇ ਬਾਰੇ ਥੋੜ੍ਹਾ ਧਿਆਨ ਰੱਖਣਾ, ਇਹਨੂੰ ਲਗਾਤਾਰ ਰੈਗੂਲਰ ਨਾ ਖਵਾਓ। ਹੁਣ ਜਦੋਂ ਆਪਾਂ ਨੂੰ ਪਤਾ ਵੀ ਆਪਾਂ ਕੋਈ ਮਤਲਬ ਉੱਲੀ ਵਾਲੀ ਖੁਰਾਕ ਪਸ਼ੂ ਨੂੰ ਹੋ ਸਕਦੀ ਹੈ, ਤਾਂ ਉਸ ਵੇਲੇ ਤਾਂ ਇਹਨੂੰ ਜ਼ਰੂਰ ਵਿੱਚ ਐਡ ਕਰਨਾ ਹੀ ਕਰਨਾ। ਜਿਵੇਂ ਹੁਣ ਆਪਾਂ ਅਚਾਰ ਵਗੈਰਾ ਦੇ ਰਹੇ ਹਾਂ, ਉਸ ਵੇਲੇ ਕਦੇ ਢਿੱਲ ਨਾ ਗੁਜ਼ਾਰੋ, ਉਸ ਵੇਲੇ ਟੌਕਸਨ ਬਾਈਂਡਰ ਦਿੰਦੇ ਰਹੋ। ਕਿਉਂਕਿ ਜ਼ਿਆਦਾ ਮਾਤਰਾ 'ਚ ਦੇਣ ਨਾਲ ਨਾ ਇਹਦਾ ਕੀ ਆ, ਜਿਹੜੇ ਆਪਾਂ ਪਸ਼ੂ ਨੂੰ ਮਿਨਰਲਜ ਦਿੰਦੇ ਹਾਂ, ਉਹਨਾਂ ਨੂੰ ਵੀ ਇਹ ਬਾਈਂਡ ਕਰਕੇ ਬਾਹਰ ਕੱਢ ਦਿੰਦਾ। ਤਾਂ ਮਿਨਰਲਜ ਦੀ ਕਮੀ ਹੋ ਸਕਦੀ ਹੈ ਜੇ ਜ਼ਿਆਦਾ ਲੰਮਾ ਸਮਾਂ ਆਪਾਂ ਦਿੰਦੇ ਰਹੀਏ। ਨਹੀਂ ਤਾਂ ਵਿੱਚ ਦੀ ਇਹਨੂੰ ਬੰਦ ਕਰਦੇ ਰਹੋ, ਲਗਾਤਾਰ ਦੇਣ ਦੀ ਲੋੜ ਨਹੀਂ। ਜਦੋਂ ਉੱਲੀ ਵਾਲੀ ਖੁਰਾਕ ਆਪਾਂ ਨੂੰ ਪਤਾ ਵੀ ਅਚਾਰ ਵਗੈਰਾ ਤੁਸੀਂ ਦੇ ਰਹੇ ਹੋ ਵੱਡੀ ਪੱਧਰ 'ਤੇ, ਉਸ ਵੇਲੇ ਉਹਦਾ ਨੁਕਸਾਨ ਹੋ ਸਕਦਾ। ਨਹੀਂ ਤਾਂ ਆਪਾਂ ਆਪਣੇ ਵੱਲੋਂ ਵੀ ਉੱਲੀ ਵਾਲੀ ਖੁਰਾਕ ਦਾ ਬਹੁਤ ਧਿਆਨ ਰੱਖਣਾ। ਜਦੋਂ ਵੀ ਆਪਾਂ ਕੋਈ ਖੁਰਾਕ, ਪਸ਼ੂ ਖੁਰਾਕ ਬਣਾਉਣ ਜਾਂਦੇ ਹਾਂ ਫੈਕਟਰੀ ਜਾਂ ਆਪਣੇ ਕੋਲੇ ਬਣੀ ਬਣਾਈ ਆਉਂਦੀ ਹੈ, ਤਾਂ ਉੱਲੀ ਦਾ ਜ਼ਰੂਰ ਧਿਆਨ ਰੱਖਣਾ। ਸੋ ਇਹ ਪਸ਼ੂਆਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਦਿੰਦੀ ਹੈ, ਕਈ ਵਾਰ ਤਾਂ ਪਸ਼ੂਆਂ ਦੀ ਇਹਦੇ ਨਾਲ ਮੌਤ ਵੀ ਹੋ ਜਾਂਦੀ ਹੈ। ਸੋ ਵੱਡੇ ਦੇ ਚੰਗੇ ਚੰਗੇ ਡਾਇਰੀ ਫਾਰਮਰ ਉੱਲੀ ਦੀ ਵਜ੍ਹਾ ਦੇ ਨਾਲ ਫੇਲ ਹੋਏ ਹੋਏ ਨੇ। ਸੋ ਦੋਸਤੋ, ਟੌਕਸਨ ਬਾਈਂਡਰ ਦੇ ਬਾਰੇ ਆਪਾਂ ਗੱਲ ਕਰਨੀ ਸੀ ਅਤੇ ਆਪਣੀ ਖੁਰਾਕ ਦੇ, ਪਸ਼ੂ ਖੁਰਾਕ ਦੇ ਵਿੱਚ ਇਹਨੂੰ ਜ਼ਰੂਰ ਸ਼ਾਮਲ ਕਰੋ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।